ਕਬੱਡੀ ਕਿਤੇ ਬੱਚੀ ਪਾਉਂਦਾ, ਬੱਚੀ ਦੀ ਕਬੱਡੀ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਬੱਚੀ ਗੁੱਜਰ ਦੀ ਕਬੱਡੀ ਪੈ ਰਹੀ ਹੈ। ਪਹਿਲਾਂ ਥੋੜ੍ਹੀ ਮਿਸਟੇਕ ਹੋਈ, ਪਰ ਆਹ ਖਿਡਾਰੀ ਕਹਿੰਦੇ ਤਰਾਸ਼ ਕੇ ਵੀਰ ਕੋਚ ਨੇ ਕਬੱਡੀ ਦੀ ਝੋਲੀ ਪਾਇਆ ਹੈ। ਉਹ ਕਹਿੰਦੇ ਬੱਚੀ ਗੁੱਜਰ, ਉਹ ਕਹਿੰਦੇ ਵੀਰ ਕੋਚ ਦਾ ਚੰਡਿਆ ਐਂਡ ਕਰਦਾ ਹੈ। ਉਹ ਕਹਿੰਦੇ ਕਬੱਡੀਆਂ ਪਾਉਣ ਵਾਲੀ ਹੈਂਡ ਕਰਦਾ। ਗੁੱਜਰ ਫਿਰ ਤਿਆਰ ਹੈ। ਉਹ ਕਹਿੰਦੇ ਵੀਰ ਕੋਚ ਨੇ ਚੰਡਿਆ, ਉਹ ਕਬੱਡੀ ਦੀ ਝੋਲੀ ਪਾਇਆ ਕਹਿੰਦੇ ਬੱਚੀ ਗੁੱਜਰ। ਉਹ ਪਿਆਰ ਹੈ ਕਹਿੰਦੇ ਉਹ ਸ਼ਕਰਪੁਰੀਏ ਭਰਾਵਾਂ ਦੇ ਨਾਲ।
ਕੁਝ ਯੰਗਸਟਰ, ਬਹੁਤ ਵਧੀਆ ਪਲੇਅਰ, ਨਵਾਂ ਉੱਠ ਰਿਹਾ, ਦੁਆਬੇ ਨੂੰ ਬਿਲੋਂਗ ਕਰਦਾ, ਕਪੂਰਥਲਾ ਜ਼ਿਲ੍ਹਾ ਆ, ਪਿੰਡ ਵੀ ਦੱਸਦੇ ਆ ਤੁਹਾਨੂੰ ਕਿਹੜਾ ਆ। ਬਹੁਤ ਵਧੀਆ ਕਬੱਡੀਆਂ ਪਾਉਂਦਾ, ਪਿਛਲੇ ਹਫ਼ਤੇ ਤੋਂ ਮੈਚ ਖੇਡ ਰਿਹਾ। ਸੋ ਅੱਜ ਜਿਹੜਾ ਮੈਚ ਜਿੱਤਿਆ, ਦੋ ਦੋ ਕਬੱਡੀਆਂ ਵੀ ਪਾਈਆਂ ਬੱਜੀ ਗੁੱਜਰ ਨੇ, ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ। ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਬੱਜੀ ਗੁੱਜਰ ਸਾਹਿਬ ਨਾਲ। ਗੁੱਜਰ ਸਾਹਿਬ, ਸਵਾਗਤ ਹੈ ਤੁਹਾਡਾ ਟੀਮ ਪੰਜਾਬੀ ਤੇ, ਨੈਸ਼ਨਲ ਕਬੱਡੀ ਐਸੋਸੀਏਸ਼ਨ ਆਫ ਓਂਟਾਰੀਓ ਦੇ ਪੇਜ ਤੇ, ਲੱਕੀ ਕੁਰਾਲੀ ਪੇਜ ਤੇ।
ਅਸਲਾਮ ਅਲੈਕੁਮ ਜੀ ਸਾਰਿਆਂ ਨੂੰ ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ ਜਿਹੜੇ ਸਾਰੇ ਦਰਸ਼ਕ ਦੇਖ ਰਹੇ ਆ। ਤੇ ਮੈਨੂੰ ਇੱਥੇ ਭਾਈ ਸ਼ੱਬੇ ਭਾਈ ਹੁਣਾਂ ਕਰਕੇ ਆਇਆ, ਟੀਮ ਮੇਰੀ can Sikh, can ਸਿੱਖ ਆ ਭਾਈ ਮੇਰੀ, ਤੇ ਮੈਨੂੰ ਸ਼ੱਬੇ ਭਾਈ ਹੁਣਾਂ ਨੇ ਪ੍ਰਮੋਟ ਕੀਤਾ। ਕੋਚ ਆਪਣਾ ਵੀਰ ਭਾਈ ਆ ਜੀ, ਜਿਹਨੇ ਇੱਥੇ ਤੱਕ ਪਹੁੰਚਾਇਆ ਮੈਨੂੰ, ਬਹੁਤ ਜ਼ਿਆਦਾ ਸਪੋਰਟ ਕੀਤੀ ਵੀਰ ਭਾਜੀ ਨੇ ਯਾਰ। ਤੇ ਨਾਲ ਜਸਵਿੰਦਰ ਭਾਈ ਉਹਨਾਂ ਦੇ ਬ੍ਰਦਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ ਭਾਈ, ਜੋ ਇੱਥੇ ਤੱਕ ਮੈਂ ਪਹੁੰਚਿਆ। ਮੈਂ ਥੋੜ੍ਹਾ ਮੈਨੂੰ ਪਤਾ ਨਹੀਂ, ਸਿੱਧਾ ਸ਼ੱਬੇ ਭਾਈ ਦਾ ਫੋਨ ਆਇਆ ਜਦੋਂ ਮੈਂ ਇਹਨਾਂ 'ਚ ਖੇਡਿਆ। ਦੁਆਬੇ ਤੋਂ ਸਿਰਫ ਰਾਇਲ ਕਿੰਗ 'ਚ ਮੈਨੂੰ ਹੀ ਪ੍ਰਮੋਟ ਕੀਤਾ ਭਾਈ ਉਹਨਾਂ ਨੇ, ਮੈਨੂੰ ਬਹੁਤ ਖੁਸ਼ੀ ਹੈ ਜੀ।
ਬੱਜੀ ਗੁੱਜਰ, ਗੁੱਜਰ ਸਾਹਿਬ, ਰੇਡ ਬੜੀ, ਸਪੀਡ ਬੜਾ, ਕਰੰਟ ਬੜਾ, ਟੱਚ ਲਾਉਣ ਦਾ ਸਟਾਈਲ ਬਹੁਤ ਵਧੀਆ ਆ। ਸੱਬਾ ਥਿਆੜਾ ਸਾਹਿਬ ਨੇ ਤੁਹਾਨੂੰ ਅਪਰੋਚ ਕੀਤੀ ਐ ਇਸ ਸਾਲ, ਰਾਈਟ ਅਵੇ ਤੁਹਾਡਾ ਵੀਜ਼ਾ ਲੱਗ ਗਿਆ, ਉੱਥੋਂ ਕੈਨੇਡਾ ਦਾ ਵੀਜ਼ਾ ਲਵਾਇਆ ਸੱਬਾ ਥਿਆੜਾ ਸਾਹਿਬ ਨੇ?
ਹਾਂਜੀ, ਸ਼ੱਬੇ ਭਾਈ ਨੇ ਲਵਾਇਆ ਜੀ ਵੀਜ਼ਾ। ਵੀਰ ਭਾਈ ਕੋਚ ਸੀ ਮੇਰਾ, ਉਹ ਰਾਇਲ ਕਿੰਗ USA 'ਚ ਮੈਂ ਖੇਡ ਰਿਹਾ ਜੀ ਐਤਕੀ ਸੀਜ਼ਨ।
ਸਟਾਈਲ ਬਹੁਤ ਵਧੀਆ ਆ। ਇੰਡੀਆ ਤੋਂ ਕਿਹੜੀ ਕਲੱਬ ਲਈ ਖੇਡਦੇ ਹੁੰਦੇ ਸੀਗੇ ਤੁਸੀਂ?
ਇੰਡੀਆ ਵੀ ਮੈਂ ਰਾਇਲ ਕਿੰਗ USA 'ਚ ਹੀ।
ਅੱਛਾ, ਪਿਛਲੇ ਸਾਲ ਖੇਡੇ ਸੀਗੇ ਤੁਸੀਂ?
ਨਹੀਂ, ਪਿਛਲੇ ਸਾਲ ਮੈਂ ਖੇਡਿਆ ਸੀ ਦੁਆਬਾ ਵਾਰੀਅਰ 'ਚ, ਤੇ ਬਾਅਦ 'ਚ ਫਿਰ ਵੀਰ ਭਾਈ ਹੁਣਾਂ ਨੇ ਮੈਨੂੰ ਚੱਕਿਆ, ਵੀਰ ਭਾਈ ਨੇ ਪ੍ਰਮੋਟ ਕੀਤਾ ਵੀ ਰਾਇਲ ਕਿੰਗ 'ਚ ਹੁੰਦੇ ਹੀ ਮੇਰਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਾ ਪਹਿਲਾਂ। ਮੈਂ ਨਿਊਜ਼ੀਲੈਂਡ ਖੇਡ ਕੇ ਆਇਆ ਭਾਈ, ਉੱਥੇ ਵੀ ਬਹੁਤ ਵਧੀਆ ਪਰਫਾਰਮੈਂਸ ਰਹੀ ਤੇ ਫਿਰ ਹੁਣ ਇੱਥੇ ਕੈਨੇਡਾ ਦਾ।